ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਸਿੱਖ ਸੰਗਤ ਪਿਆਰਿਓ, ਸੱਚੇ ਪਾਤਸ਼ਾਹ ਮਹਾਰਾਜ ਦੀ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਦੀ ਜਿਹੜੀ ਸ਼ਹੀਦੀ ਹੈ, ਉਸ ਦੇ ਨਾਲ ਮਿਲਦੀਆਂ ਕੁਝ ਗੱਲਾਂ। ਪਹਿਲਾਂ ਆਪਾਂ ਸ਼ਹੀਦਾਂ ਨੂੰ ਪ੍ਰਣਾਮ ਕਰ ਲਈਏ, ਨਮਸਕਾਰ ਕਰ ਲਈਏ। ਧੰਨ ਧੰਨ ਭਾਈ ਦਿਆਲਾ ਜੀ, ਧੰਨ ਧੰਨ ਭਾਈ ਸਤੀ ਦਾਸ ਜੀ, ਧੰਨ ਧੰਨ ਭਾਈ ਮਤੀ ਦਾਸ ਜੀ, ਗੁਰੂ ਤੇਗ ਬਹਾਦਰ ਮਹਾਰਾਜ ਜੀ। ਸੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਨੇ ਸ਼ਹੀਦੀ ਦਿੱਤੀ ਆ ਕੇ ਚਾਂਦਨੀ ਚੌਂਕ ਦੇ ਵਿੱਚ। ਚਾਂਦਨੀ ਚੌਂਕ ਦੀਆਂ ਗੱਲਾਂ ਆਪਾਂ ਸੁਣਦੇ ਹਾਂ, ਇਹ ਵੀ ਸਾਨੂੰ ਪਤਾ ਹੋਣਾ ਚਾਹੀਦਾ ਹੈ ਵੀ ਚਾਂਦਨੀ ਚੌਂਕ ਨੂੰ ਚਾਂਦਨੀ ਚੌਂਕ ਕਿਉਂ ਕਿਹਾ ਜਾਂਦਾ ਹੈ। ਇਹ ਆਪਣੀ ਸੰਗਤਾਂ ਨੂੰ ਘੱਟ ਜਾਣਕਾਰੀ ਹੈ। ਜਿਸ ਸਮੇਂ ਮੁਗਲ ਰਾਜ ਦੀ ਜਿਹੜੀ ਰਾਜਧਾਨੀ ਸੀ, ਉਹ ਦਿੱਲੀ ਨਹੀਂ ਹੁੰਦੀ ਸੀ, ਆਗਰਾ ਹੁੰਦੀ ਸੀਗੀ। ਜਿਸ ਸਮੇਂ 1650 ਦੇ ਵਿੱਚ ਸ਼ਾਹਜਹਾਂ ਰਾਜ ਕਰਦਾ ਸੀਗਾ, ਸ਼ਾਹਜਹਾਂ ਦੇ ਰਾਜ ਸਮੇਂ ਜਦੋਂ ਆਪਣਾ ਜਲੂਸ ਕੱਢਦਾ, ਆਪਣੀ ਸ਼ੋਹਰਤ, ਸ਼ਾਨ ਸ਼ੌਕਤ ਲੋਕਾਂ ਨੂੰ ਦਿਖਾਉਂਦਾ ਔਰ ਆਪਣੀ ਪ੍ਰਭਾਵ ਛੱਡਣ ਵਾਸਤੇ ਹਿੰਦੁਸਤਾਨ ਦੀ ਪਰਜਾ ਉੱਤੇ ਜੋ ਵੀ ਆਪਦੀਆਂ ਗਤੀਆਂ ਵਿਧੀਆਂ ਸਰਗਰਮੀਆਂ ਜੋ ਦਿਖਾਉਂਦਾ, ਤਾਂ ਉਹ ਜਿਹੜੀਆਂ ਆਗਰੇ ਦੀਆਂ ਭੀੜੀਆਂ ਗਲੀਆਂ ਸੀਗੀਆਂ, ਉੱਥੇ ਉਹਦਾ ਠੀਕ ਨਹੀਂ ਆਉਂਦਾ ਸੀ। ਜਿਵੇਂ ਆਪਾਂ ਕਹਿੰਦੇ ਨਗਰ ਕੀਰਤਨ ਕਰਦੇ ਹਾਂ ਆਪਾਂ, ਸੋ ਉਸ ਸਮੇਂ ਆਪਾਂ ਦੇਖਦੇ ਹਾਂ ਵੀ ਇਹ ਗਲੀ ਚੌੜੀ ਹੈ, ਇਹ ਭੀੜੀ ਹੈ, ਕਿੱਥੇ ਠੀਕ ਰਹੇਗਾ। ਉਸ ਤਰ੍ਹਾਂ ਹੀ ਉਹਦਾ ਜਿਹੜਾ ਜਲੂਸ ਸੀਗਾ, ਉਹ ਆਪਦਾ ਕਰਦਾ, ਉਹ ਠੀਕ ਨਹੀਂ ਆਉਂਦਾ ਸੀ ਉਹਨੂੰ, ਕਿਉਂਕਿ ਸਭ ਕੁਛ ਉਹਦੇ ਕੋਲ, ਇੱਕ ਰਾਜਾ ਬਾਦਸ਼ਾਹ ਸੀਗਾ। ਤੇ ਉਹਨੇ ਸੋਚਿਆ ਕਿ ਕੋਈ ਇਸ ਤਰ੍ਹਾਂ ਦਾ ਨਵੀਂ ਰਾਜਧਾਨੀ ਬਣਾਈ ਜਾਵੇ, ਤਾਂ ਉਹਦੇ ਵਿੱਚੋਂ ਫਿਰ ਦਿੱਲੀ ਚੁਣਿਆ ਗਿਆ। ਜਿੱਥੇ ਦਿੱਲੀ ਚੁਣੀ ਗਈ, ਉੱਥੇ ਉਹਨਾਂ ਨੇ ਨਵਾਂ ਆਪਦਾ ਸਭ ਸਿਸਟਮ ਬਣਾਇਆ। ਦਿੱਲੀ ਨੂੰ ਫਿਰ ਰਾਜਧਾਨੀ ਬਣਾਇਆ ਗਿਆ। ਤੇ ਅੱਗੇ ਫਿਰ ਜਿਹੜਾ ਉਹਦਾ ਦੇਖਭਾਲ, ਰਾਜ ਸੰਭਾਲ, ਜੋ ਵੀ ਕੁਛ ਮੁੱਖ ਕੰਮ ਹੁੰਦੇ ਨੇ, ਉਹ ਸ਼ਹਿਜ਼ਾਦੀ ਜਹਾਂ ਆਰਾ ਨੂੰ ਸੌਂਪੇ ਗਏ। ਜਹਾਂ ਆਰਾ ਨੇ ਇਹ ਦਿੱਲੀ ਦੇ ਵਿੱਚ ਇੱਕ ਚੌਂਕ ਤਿਆਰ ਕੀਤਾ, ਜਿੱਥੇ ਬਹੁਤ ਜਾਣੀ ਕਿ ਕਈ ਰਸਤੇ ਪੈਂਦੇ ਸੀਗੇ, ਜਿਵੇਂ ਚਾਰ ਰਾਹਾਂ ਨੂੰ ਚੁਰਸਤਾ ਕਿਹਾ ਜਾਂਦਾ ਹੈ, ਉੱਥੇ ਬਹੁਤ ਰਸਤੇ ਪੈਂਦੇ ਸੀ। ਉਹ ਵਿਚਾਲੇ ਮਿਣ ਕੇ ਸਮਾਰ ਕੇ ਬਹੁਤ ਜ਼ਿਆਦਾ ਉੱਥੇ ਰੌਣਕਾਂ ਲਾਈਆਂ ਗਈਆਂ ਤੇ ਘੱਟੋ ਘੱਟ 1500 ਦੁਕਾਨਾਂ ਉੱਥੇ ਸਜਦੀਆਂ ਸਨ। ਹਰ ਇੱਕ ਤਰ੍ਹਾਂ ਦਾ ਸਮਾਨ ਉੱਥੇ ਮਿਲਦਾ ਸੀਗਾ। ਇਸ ਤਰ੍ਹਾਂ ਦਾ ਪ੍ਰਬੰਧ ਕੀਤਾ ਗਿਆ ਤਾਂ ਕਿ ਲੋਕ ਇੱਥੇ ਆਉਣ ਤੇ ਖਰੀਦਦਾਰੀ ਕਰਨ, ਹਰ ਇੱਕ ਚੀਜ਼ ਦੀ ਸਹੂਲਤ ਹੋਵੇ। ਉਹਨੂੰ ਰੌਣਕਾਂ ਲਾਣੀਆਂ ਸਨ। ਤੇ ਚਾਂਦਨੀ ਚੌਂਕ ਕਿਉਂ ਪਿਆ ਇਹਦਾ ਨਾਮ ਚੌਂਕ ਦਾ?
ਉੱਥੇ ਇੱਕ ਨਹਿਰ ਆ ਕੇ ਇੱਕ ਤਲਾਅ ਬਣਦਾ ਸੀ। ਜਦੋਂ ਰਾਤ ਨੂੰ ਚੰਦਰਮਾ ਚੜ੍ਹਦਾ ਤਾਂ ਉਹ ਤਲਾਅ ਦੇ ਉੱਤੇ ਉਹਦੀ ਰੌਸ਼ਨੀ ਪੈਂਦੀ ਚੰਦਰਮਾ ਦੀ, ਤੇ ਰੌਸ਼ਨੀ ਪੈਣ ਦੇ ਕਾਰਨ ਪਾਣੀ ਲਿਸ਼ਕ ਕੇ ਸਾਰੇ ਉਹ ਜਾਣੀ ਚਾਨਣ ਕਰਦਾ ਆਲੇ ਦੁਆਲੇ, ਚਾਨਣ ਕਰਦਾ ਆਲੇ ਦੁਆਲੇ ਰੌਸ਼ਨੀ ਪੈਂਦੀ। ਤੇ ਇਸ ਤਰ੍ਹਾਂ ਕਰਕੇ ਉਹ ਜਿਹੜਾ ਸੀ ਉਹਦਾ ਨਾਮ ਲੋਕਾਂ ਨੂੰ ਉਹ ਚਾਂਦਨੀ ਚੌਂਕ, ਚਾਂਦਨੀ ਉਹਦੇ ਵਿੱਚ ਚੰਦ ਦੀ ਰੌਸ਼ਨੀ, ਚੰਦਰਮਾ ਉਹਦੇ ਵਿੱਚ ਬਹੁਤ ਹੀ ਸੋਹਣਾ ਲੱਗਦਾ। ਇੱਕ ਤਰ੍ਹਾਂ ਦੀ ਜਿਵੇਂ ਆਪਾਂ ਮੀਨਾਕਾਰੀ ਕਰਦੇ ਹਾਂ, ਉਹ ਚੀਜ਼ ਬਣਦੀ ਕਿ ਬਹੁਤ ਹੀ ਜ਼ਿਆਦਾ ਸੁੰਦਰ ਲੱਗਦਾ। ਉਹ ਦੇਖ ਕੇ ਸਭ ਹੈਰਾਨ ਹੋ ਜਾਂਦੇ। ਅੱਜ ਕੱਲ੍ਹ ਤਾਂ ਵੀਡੀਓ ਦਾ ਜ਼ਮਾਨਾ ਹੈ, ਫੋਨ ਆ ਗਏ, ਬਹੁਤ ਕੁਛ ਆਪਾਂ ਦੇਖਦੇ ਹਾਂ, ਨਵਾਂ ਨਵਾਂ ਕੁਛ ਦੇਖਣ ਨੂੰ ਮਿਲਦਾ, ਪਰ ਉਸ ਸਮੇਂ ਉਹ ਚੀਜ਼ਾਂ ਦੇਖ ਕੇ ਬਹੁਤ ਹੈਰਾਨ ਹੁੰਦੇ ਲੋਕ, ਖੁਸ਼ ਹੁੰਦੇ। ਤੇ ਇਸ ਤਰ੍ਹਾਂ ਕਰਕੇ ਉਹਦਾ ਨਾਮ ਪਾਣੀ ਦੇ ਵਿੱਚ, ਤਲਾਬ ਦੇ ਵਿੱਚ ਨਹਿਰ ਜਿਹੜੀ ਆਉਂਦੀ ਸੀ, ਪੈਂਦੀ ਸੀ ਤਲਾਬ ਵਿੱਚ, ਉਹ ਰੌਸ਼ਨੀ ਪੈਣ ਕਰਕੇ ਚੰਦ ਦੀ ਉਹਦਾ ਨਾਮ ਚਾਂਦਨੀ ਚੌਂਕ ਪਿਆ ਗਿਆ। ਇਹਦੇ ਬਾਰੇ ਹੋਰ ਵੀ ਬਹੁਤ ਜ਼ਿਆਦਾ ਹੈਗੀਆਂ ਨੇ ਗੱਲਾਂ ਜਿਹੜੀਆਂ ਪ੍ਰਚਲਿਤ ਨੇ, ਪਰ ਛੋਟੀ ਜਿਹੀ ਜਾਣਕਾਰੀ ਹੈ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਦੇ ਨਾਲ ਜੁੜੀ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।